ਮਾਨਸਾ ਜ਼ਿਲ੍ਹੇ ਦੇ ਪਿੰਡ ਬਛੁਆਣਾ ਦੇ ਵਿੱਚ ਨਹਿਰ ਦੇ ਵਿੱਚ 70 ਫੁੱਟ ਦੀ ਦਰਾਰ ਪੈਣ ਦੇ ਕਾਰਨ ਲਗਭਗ 300 ਏਕੜ ਦੀ ਫਸਲ ਤਬਾਹ ਹੋ ਗਈ। ਪਿੰਡ ਵਾਸੀਆਂ ਨੇ ਦੱਸਿਆ ਕਿ ਦਰਾਰ ਪੈਣ ਦੇ ਕਾਰਨ ਫਸਲਾਂ ਜਿਹੜੇ ਨੇ ਪਾਣੀ ਦੇ ਵਿੱਚ ਡੁੱਬ ਗਈਆਂ ਨੇ ਤੇ ਇਸ ਲਈ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ, ਜਿਸ ਦੇ ਕਾਰਨ ਪਿੰਡ ਵਾਸੀ ਆਪਣੇ ਆਪ ਹੀ ਦਰਾਰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ।
ਪਿੱਛੋਂ ਬਰਸਾਤ ਕਰਕੇ 3-4 ਦਿਨਾਂ ਦਾ ਜਿਹੜਾ ਪਾਣੀ ਆਉਂਦਾ ਸੀ, ਉਹਦੇ ਕਰਕੇ ਪਾਣੀ ਦਾ ਜ਼ਿਆਦਾ ਵਗਾਅ ਵਧਣ ਕਰਕੇ ਉੱਥੇ ਪਾੜ ਪਿਆ। ਕੋਈ ਨਹਿਰ ਦੀ ਸਫਾਈ ਕਈ ਹੋ ਸਕਦਾ ਪਿਛਲੇ ਟਾਈਮ 'ਤੇ ਨਾ ਹੋਈ ਹੋਵੇ, ਜਿਹਦੇ ਕਰਕੇ ਉੱਥੇ ਬੂਟੀਆਂ, ਦਰੱਖਤ ਵਗੈਰਾ ਹੋਰ ਕਈ ਕੁਛ ਲੱਗੇ ਹੋਣ ਕਰਕੇ ਉਹ ਫਿਰ ਜੜ੍ਹੋਂ ਥੋੜ੍ਹੀ ਕਮਜ਼ੋਰ ਹੋਣ ਕਰਕੇ ਉਹਦੀ ਨਹਿਰ ਦਾ ਪਾੜ ਪੈ ਗਿਆ। ਉਹ ਹੌਲੀ ਹੌਲੀ ਉੱਥੇ ਬੰਦੇ ਲੱਗੇ ਹੋਏ, ਉਹਨੂੰ ਕਰਦੇ ਪਏ ਠੀਕ।
ਸਰ, ਪ੍ਰਸ਼ਾਸਨ ਵੱਲੋਂ ਕੋਈ ਸਰ ਪ੍ਰਬੰਧ?
ਪਰ ਹਾਂਜੀ, ਪ੍ਰਸ਼ਾਸਨ ਵੱਲੋਂ ਇੱਦਾਂ ਵੀ ਹੁਣ ਹੌਲੀ ਹੌਲੀ ਨਾ ਪਿੱਛੋਂ ਪਾਣੀ ਥੋੜ੍ਹਾ ਜਿਹਾ ਘਟਾ ਦੇਣਗੇ, ਉਹ ਜਿਹੜਾ ਕਿ ਸ਼ਾਮ ਤੱਕ ਇਹਦਾ ਪਾਣੀ ਘਟਿਆ ਜਾਊਗਾ ਅਤੇ ਉਸ ਤੋਂ ਬਾਅਦ ਡਰੇਨੇਜ ਵਿਭਾਗ ਵਾਲੇ ਜਿਹੜੇ ਆ ਉਹਨਾਂ ਦੀ ਟੀਮ ਆਊਗੀ ਅਤੇ ਉਹਨਾਂ ਨੂੰ ਉਹਦੀ ਜਿਹੜੀ ਕਿ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫ ਉਹਨਾਂ ਨੂੰ ਭੇਜਤੀਆਂ, ਉਹਦੇ ਮੁਤਾਬਿਕ ਉਹ ਸ਼ਾਮੀ ਆ ਕੇ ਉਹਨਾਂ ਨੂੰ ਆ ਕੇ ਇਹਨਾਂ ਨੂੰ ਪੂਰੇ ਜਿਹੜਾ ਵੀ ਉਹਦਾ ਕਮੀ ਪੇਸ਼ੀ ਰਹਿੰਦੀ ਹੈ, ਉੱਦਾਂ ਪਿੰਡ ਵਾਲੇ ਆਪਣੇ ਹਿਸਾਬ ਨਾਲ ਵੀ ਲੱਗੇ ਹੋਏ ਕੰਮ ਕਰਨ, ਪਰ ਜੇ ਕੋਈ ਮਾੜੀ ਮੋਟੀ ਕੋਈ ਰਹਿ ਗਿਆ, ਉਹ ਬਾਕੀ ਉਹ ਡਰੇਨੇਜ ਵਿਭਾਗ ਜਿਹੜਾ ਹੈਗਾ ਉਹ ਸ਼ਾਮ ਨੂੰ ਆ ਕੇ ਇਹਨੂੰ ਜਿਹੜੀ ਰਿਪੇਅਰ ਹੈਗੀ ਉਹ ਕਰ।
ਸਵੇਰ ਤੋਂ ਲਗਭਗ ਜੀ 5 ਵਜੇ ਦੀ ਨਹਿਰ ਟੁੱਟੀ ਹੈ ਜੀ ਇਹ, ਤੇ ਮੰਨ ਲਓ ਵੀ ਇੱਥੇ ਨੁਕਸਾਨ ਬਹੁਤ ਹੋ ਗਿਆ ਜੀ। ਆਹ ਮੁੰਡੇ ਜੀ 3 ਕਿੱਲੇ ਨੇ ਵਿਚਾਰੇ ਜੀ, ਇਹ ਤਿੰਨੇ ਮਰ ਚੁੱਕੇ ਨੇ ਜੀ ਭਰ ਗਈ ਜੀਰੀ ਨਾਲ। ਸਵੇਰੇ ਸੀ ਸਾਡੇ ਨਾਲ ਪੁਲਿਸ ਮੁਲਾਜ਼ਮ ਆਏ ਨੇ ਜੀ ਮਦਦ ਕਰਨ, ਹੋਰ ਕੋਈ ਨਹੀਂ ਪਹੁੰਚਿਆ ਜੀ। ਵੀ ਹੁਣ 4-5 ਪਿੰਡ ਇਕੱਠੇ ਹੋ ਕੇ ਜੀ ਨਹਿਰ।